USA, Panna USA, Sani USA, R Nannu USA, Jashan USA, Vicky Brar ਤੇ ਗਗਨ ਫਰਾਂਸ ਵੱਲੋਂ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਗਾਂਧਰਾ ਦਾ। ਹੋ ਗਿਆ ਸਾਹਮਣੇ ਡੱਕ ਪਾਉਂਦੇ ਲਈ। ਵਾਹ ਓਏ ਗੱਭਰੂਆ, ਆਹ ਨੰਬਰ ਕਰੇ ਗਾਂਧਰਾ ਦਾ ਸੁੱਖਾ ਆਪਣੀ ਟੀਮ ਤੇ ਜੋੜ ਗਿਆ ਅਰਨ ਫਤਿਹਪੁਰੀਆ।
ਮੈਂ ਥੱਪੜ ਦੇਖ ਲਈ।
ਉਹ ਤੂੰ ਕਾ ਦੇਖਣਾ ਹੈ ਬਾਈ? ਤੂੰ ਕਾ ਦੇਖਣਾ ਹੈ?
ਕਬੱਡੀ।
ਕਬੱਡੀ ਖੇਲਣੀ ਆਉਂਦੀ ਤੈਨੂੰ?
ਨਾ।
ਹਾਂ, ਕਿਆ?
ਦੇਖਣਾ ਹੈ।
ਦੇਖਣਾ? ਖੇਲਿਆ ਕਰ ਕਬੱਡੀ।
ਖੇਲਣੀ ਹੈ।
ਗੁੜ ਖਾਇਆ ਕਰ ਰੋਟੀ ਦੇ ਬਾਅਦ। ਤੂੰ ਕਾ ਦੇਖਣ ਆਈ ਆ?
ਕਬੱਡੀ।
ਕਬੱਡੀ ਖੇਲਣੀ ਆਉਂਦੀ ਤੈਨੂੰ?
ਹੈਂ?
ਖੇਲਣੀ ਆਉਂਦੀ ਆ?
ਨਾ।
ਤਾਂ ਸਿੱਖ, ਸਿੱਖ। ਚੰਗਾ ਜੀ।
ਖਾਲਸਾ ਜੀ।
ਹਾਂ ਬਾਬਾ।
ਵਾਹਿਗੁਰੂ ਜੀ।
ਠੀਕ ਠਾਕ ਆ? ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ? ਹੋ ਜੀ, ਠੀਕ ਠਾਕ ਜੀ?
ਹੋਰ ਕੀ ਹਾਲ ਹੈ?
ਛਕ ਲਿਆ ਪ੍ਰਸ਼ਾਦਾ? ਠੀਕ ਹੈ। ਛਕੋ, ਮੈਂ ਵੀ ਛਕ। ਸੰਗਤਾਂ ਹੱਥਾਂ ਪਰੇ ਪ੍ਰਸ਼ਾਦ। ਯਾਰ, ਇਹ ਟੇਪ ਹੋਈ ਨਾ, ਤੇ ਘੁੰਮਦੀ ਨਹੀਂ ਆ।
ਕਰੀਏ।
ਉਹ ਤਾਂ ਹਜੇ ਇਹ ਨਾ ਆਪਾਂ ਨੇ ਇੱਥੇ ਚਲਾਉਣਾ।
ਇਹ ਦੂਜੇ ਪਾਸੇ ਨੂੰ ਕਰਤਾ। ਐ ਘੁਮਾ, ਡਾਇਰੈਕਸ਼ਨ ਘੁਮਾ। ਸੈੱਟ ਆ ਗਿਆ ਹੁਣ। ਘੁੰਮਿਆ।
ਇੱਥੇ ਰਹਿਣੀ ਹੈ, ਇੱਥੇ ਹੀ ਰਹਿਣੀ ਹੈ, ਇੱਥੇ ਰਹਿਣੀ ਹੈ।
ਬਾਕਸਿੰਗ ਕਰਕੇ ਦੇਖ।
ਇੱਥੇ ਰਹਿਣੀ ਹੈ। ਘੁਮਾਈ ਦੀ ਹੋਣਾ।
ਘੁਮਾਈ ਦੀ। ਆਹ ਸਾਈਡ ਚੱਲਦੀ ਆ।
ਆਹ ਪੁੱਠੀ ਹੋ ਗਈ।
ਹਾਂ, ਨਾ, ਪੁੱਠੀ, ਕੈਮਰਾ ਪੁੱਠਾ ਹੋ ਗਿਆ ਨਾ।
ਹਾਂ, ਇੱਥੇ ਨਹੀਂ ਚੱਲ ਰਹੀ, ਇੱਥੇ ਡੇਟ ਇੱਥੇ ਡੇਟ ਹੋਈ। ਇੱਥੇ ਕਿੱਥੇ ਆਉਂਦੀ ਹੁਣ ਲਿਖਤਾ।
ਦੇਖਤਾ ਜੀ।
ਨਹੀਂ ਹੁੰਦੀ, ਨਹੀਂ ਹੈਗੀ। ਇਹ ਆਈਸੋਲੇਸ਼ਨ ਹੈ ਉਹਦਾ ਬਸ।
ਇਹ ਤਾਂ ਫਿਰ ਫੋਟੋ ਘੱਟ ਆਉਂਦੀ ਹੈ, ਨਹੀਂ ਮਾੜੀ ਜਿਹੀ ਆਉਂਦੀ ਫੋਟੋ।
ਪਤਾ ਨਹੀਂ ਹੈਗਾ।
ਆ ਤੇ ਲਿਖਿਆ ਵਾ ਉਹ ਤੇ ਲੌਕ ਤੇ
ਲੌਕ। ਇਹ ਤਾਂ ਲੌਕ ਕਰਨ ਵਾਸਤੇ ਸਿਸਟਮ ਦੱਸ ਰਿਹਾ ਜੀ ਉਹ।
ਨਹੀਂ, ਇਹ ਹੁਣ ਕਵਰ ਹੋ ਰਹੀ ਹੈ ਇੱਥੇ? ਕਵਰ ਹੋ ਰਹੀ ਸੀ?
ਹਾਂਜੀ।
ਸਿੱਧਾ ਦਿਖ ਰਿਹਾ ਵੇ।
ਹਾਂ, ਠੀਕ ਆ।
ਆ ਜਿਹੜਾ ਆ ਰਿਹਾ ਲਿਖਿਆ।
ਇਹ ਵੈਸੇ ਹੀ ਹੈ, ਕੁਛ ਨਹੀਂ ਹੈ।
ਅੱਛਾ।
ਵੀ ਤੇਰੇ ਕਹਿਣਾ ਵਿੱਚ ਆਊਗਾ, ਵਿੱਚ ਨਹੀਂ ਆਉਂਦਾ ਇਹ।
ਵਿੱਚ ਵਿੱਚ ਨਹੀਂ ਆਉਂਦਾ ਇਹ।
ਵਿੱਚ ਟੈਪ ਨਹੀਂ ਹੋਣਾ ਇਹ।
ਫੈਸਲਾ ਕੀ ਹੋਣਾ ਹੈ? ਪੈਰ ਦਾ ਤੋਂ ਪਾਸ ਹੁੰਦੇ ਸਾਰੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਮੁਕਾਬਲਾ ਸਮਾਪਤ ਹੈ। ਇਸ ਮੁਕਾਬਲੇ ਦੇ ਵਿੱਚੋਂ ਲੋਕ ਜਿਹੜੇ ਜੀ ਸਟਾਰ ਇੰਡੀਆ ਫਤਿਹਪੁਰ ਦੇ ਨੰਬਰ ਨੇ ਜਿਹੜੇ 24, ਮਾਲਵਾ ਕਲੱਬ ਡੱਲੇ ਦੇ ਨੰਬਰ ਨੇ ਜਿਹੜੇ 27.5। ਮਾਲਵਾ ਕਲੱਬ ਡੱਲੇ ਦੀ ਟੀਮ ਜਿੱਤ ਗਈ ਹੈ। ਸਾਰੀਆਂ ਪੁੱਛ ਰਹੇ ਆ ਬਾਈ, ਕਹਿੰਦੇ ਨੇ ਬੈਨਰ ਕਰਕੇ ਥੋੜੀ ਦਿੱਕਤ ਆ ਰਹੀ ਹੈ। ਕਮੇਟੀ ਨੂੰ ਬੇਨਤੀ ਹੈ ਜੋ ਬੈਨਰ ਆਪਾਂ ਉਹਦਾ ਪਰਾਂ ਕਰ ਸਕਦੇ ਹਾਂ, ਤਾਂ ਕਿਰਪਾ ਕਰਕੇ ਬੇਨਤੀ ਹੈ, ਉਹ ਬੈਨਰ ਦਾ ਸਾਈਡ ਤੇ ਥੋੜਾ ਜਿਹਾ ਜੇ ਹੋ ਸਕਦਾ ਹੱਲ ਕਰ ਲਿਓ। ਉਹ ਅਗਲੀਆਂ ਦੋ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ ਤੇ ਸਾਡਾ ਓਮ ਤੇ ਗੋਰਾ।
ਓਮ ਕਲਿਆਣਾ ਗੋਰਾ ਰੁੜਕੀ ਵਾਲਾ ਹੈਪੀ ਆ ਮਾਮੂ ਬੜੀਆ ਫਲਾਨੀ ਆ ਗਿਆ ਮੇਰੇ।
ਹੈਰੀ ਕਲੀ ਵਾਲਾ ਕਲੀ ਲੈ ਕੇ ਆਵੇ। ਸਾਡੇ ਸਾਰੇ ਐਨਆਰਆਈ ਭਰਾਵਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਡਾ ਜਿਹੜਾ ਉਦਮ, ਬਹੁਤ ਵੱਡਾ ਯੋਗਦਾਨ। ਮੈਂ ਗੱਲਾਂ ਕਰ ਰਿਹਾ ਸੀਗਾ, ਸਾਡੇ ਵੀਰ ਦੱਸ ਰਹੇ ਸੀਗੇ, ਸੰਧੂ ਅਸੀਂ ਕਦੇ ਘਾਲ ਕੱਟੀ ਕਰਨ ਦੂਜੇ ਪਿੰਡਾਂ ਜਾਂ ਸ਼ਹਿਰਾਂ 'ਚ ਨਹੀਂ ਗਏ। ਸਾਡੇ ਪਿੰਡ ਦੇ ਜਿਹੜੇ ਵਿਦੇਸ਼ਾਂ ਦੇ ਵਿੱਚ ਵਸਦੇ ਨੇ ਭਰਾ, ਸਾਡਾ ਨਗਰ ਇਸ ਕਬੱਡੀ ਕੱਪ ਲਈ ਇੱਕ ਸਾਲ ਪਹਿਲਾਂ ਹੀ ਪੈਸੇ ਇਕੱਠੇ ਕਰ ਲੈਂਦਾ ਹੈ। ਬਹੁਤ ਮਾਣ ਦੀ ਗੱਲ ਹੈ। ਬਾਬਾ ਨਾਨਕ ਤੁਹਾਡੇ ਨਗਰ ਨੂੰ, ਸਾਡੇ ਐਨਆਰਆਈ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਕਿ ਮੇਰੇ ਪਿੰਡ ਦੀ ਸੱਥ ਨੂੰ ਸੁਨੇਹਾ ਲਾ ਦਿਓ, ਅਸੀਂ ਆਵਾਂਗੇ ਜ਼ਰੂਰ। ਪਿੰਡੋਂ ਲਹਿੰਦੇ ਵਾਲੇ ਪਾਸੇ ਜਿਹੜੀ ਨਹਿਰ ਵਗਦੀ, ਉਹ।
ਢਾਵਾਂਗੇ ਜ਼ਰੂਰ, ਹੱਥ ਵਿੱਚ ਬਹਿ ਕੇ ਬਾਬਿਆਂ ਦਾ ਤਾਸ ਕੁੱਟਾਂਗੇ, ਮੋਟਰ ਤੇ ਯਾਰਾਂ ਨਾਲ ਖੁੱਲੇ ਲੁੱਟਾਂਗੇ, ਸੰਧੂ ਜੀ ਦੇ ਫੋੜ ਉੱਤੇ ਮਾਲਕ ਦੀ ਕਲੀ ਛੱਡ ਕੇ ਖੇਤ ਵਾਹਾਂਗੇ ਜ਼ਰੂਰ। ਮੇਰੇ ਪਿੰਡ ਦੀ ਉਹ ਸੱਤ ਨੂੰ ਸੁਨੇਹਾ ਲਾ ਦਿਓ, ਅਸੀਂ ਆਵਾਂਗੇ ਜ਼ਰੂਰ। ਕੁਝ ਆਏ ਹੋਏ ਆ ਤੇ ਕੁਝ ਲਾਈਵ ਤੱਕਦੇ ਆ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਾਡੇ ਸਪੇਨ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਜਿੰਨੇ ਵੀ ਭਰਾ ਪੁੱਜੇ ਇਸ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ, ਸਾਰਿਆਂ ਦਾ ਸਤਿਕਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੁਰੱਖਿਅਤ ਸਿੰਘ ਜੀ ਸਰਪੰਚ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਦਾ, ਆਹ ਸਾਰੇ ਨਗਰ ਨਿਵਾਸੀਆਂ ਦਾ, ਆਹ ਸਾਡੇ ਭਾਰਤੀ ਕਿਸਾਨ ਯੂਨੀਅਨ ਰੱਖੋ ਦਾ ਮੈਂ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ।
ਸਿਰ ਦਰਦ ਦੀਆਂ ਗੋਲੀਆਂ ਖਾਣਗੇ ਜੀ? ਹੈ ਜੀ? ਸਿਰ ਦਰਦ ਦੀ ਗੋਲੀ। ਹਾਂਜੀ ਬਾਈ।
ਲੱਖੋ ਯੂਨੀਅਨ ਦਾ ਵੀ ਇਸ ਕਬੱਡੀ ਕੱਪ ਦੇ ਲਈ ਬਹੁਤ ਵੱਡਾ ਯੋਗਦਾਨ ਹੈ ਔਰ ਮਾਘੀ ਖੇਡ ਮੇਲਾ 12, 13 ਤੇ 14 ਜਨਵਰੀ ਦੇ ਨਾਲ ਦੇ ਨਾਲ ਪਿੰਡ ਖੋਖਰ ਵਿੱਚ ਕਰਵਾਇਆ ਜਾ ਰਿਹਾ ਹੈ। ਆਪ ਸਾਰੇ ਪ੍ਰਬੰਧਕਾਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਐਨਆਰਆਈ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਗ੍ਰਾਮ ਪੰਚਾਇਤ ਨੂੰ ਵਧਾਈਆਂ।
ਦੋ ਗੋਲੀ ਪਾਣੀ ਨਾਲ ਲੈ ਲਓ ਜੀ। ਹੈ ਜੀ? ਪਾਣੀ ਨਾਲ ਲੈ ਲਓ ਦੋ ਗੋਲੀ। ਸਿਰ ਦਰਦ ਦੀ ਹੈ।
ਆ ਵੀ ਉਹ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰਿਆਣਾ ਦੇ ਨਾਲ ਰੱਪੜ ਵਾਲਾ ਦੋਨਾਂ ਨੂੰ ਬਾਤ ਪਾਉਣਗੇ।
ਇੱਕ ਤਾਂ ਮੈਂ ਤੁਹਾਤੋਂ ਉਹ ਲੈ ਗਿਆ ਸੀ ਆਪਣਾ, ਕਿਆ ਕਹਿੰਦੇ ਉਹਨੂੰ, ਅਸ਼ਵਗੰਧਾ ਸਫੇਦ ਮੂਸਲੀ ਮਿਕਸ ਕਰੀ ਹੋਈ ਜੀ।
ਆਉਣ ਵਾਲੀ 16 ਤਰੀਕ ਪੂਰੀ ਜਨਵਰੀ ਮਹੀਨੇ ਦੀ ਮੇਰੇ ਮਿੱਤਰੋ, ਕੱਲ੍ਹ ਨੂੰ
ਹਾਂਜੀ ਹਾਂਜੀ।
ਉਹ ਖਰਾਬ ਤਾਂ ਨਹੀਂ ਹੁੰਦੀ ਹੈਗੀ?
ਤੇ ਪਰਸੋਂ ਨੂੰ
ਨਹੀਂ ਖਰਾਬ ਨਹੀਂ।
ਜਦ ਮਰਜ਼ੀ ਖਾ ਸਕਦੇ ਆਪਾਂ।
ਸੂਰਬੀਰ ਦੀ ਧਰਤੀ ਆ, ਮਾਝੇ ਦੀ ਮਾਣ ਮੱਤੀ ਧਰਤੀ,
ਠੀਕ ਹੈ। ਤੇ ਬਾਕੀ ਮੈਂ ਉੱਥੇ ਸ਼ਹੀਦਾਂ ਸਿੰਘਾਂ ਦੇ ਗੁਰਦੁਆਰੇ 'ਚ ਆਪਣਾ ਐਤਵਾਰ ਨੂੰ ਹੁੰਦਾ ਜੀ।
ਤੁਹਾਡਾ ਪਿੰਡ ਭਾਉ ਵਾਲਾ? ਹੁਣ ਮੈਂ ਇੱਥੇ ਆਉਂਦਾ ਮਾਣੇ ਮਾਜਰੇ, ਉੱਥੇ ਆਪਣੇ ਬੰਦ ਕਰਤਾ ਪਰ ਹੁਣ
ਖੇਡ ਕਬੱਡੀ ਦਾ ਨਾਮ
ਠੀਕ ਹੈ ਜੀ, ਠੀਕ ਆ।
ਮਾਣੇ ਮਾਜਰੇ ਮੋੜ। ਤੁਹਾਡਾ ਪਿੰਡ ਭਾਉ ਵਾਲਾ?
ਚਲੋ ਮੈਂ ਆਉਂਗਾ ਮੈਂ।
ਭਾਉ ਵਾਲਾ ਤੁਹਾਡਾ ਪਿੰਡ?
ਮਾਝੇ ਦੀ
ਮੇਰਾ ਤਾਂ ਮਾਲਾ ਪਿੰਡ ਹੈ ਜੀ।
ਮਾਲਾ, ਮਾਲਾ ਚਲੇ। ਹਾਂ ਠੀਕ ਆ, ਮਾਲਾ ਠੀਕ ਆ।
ਚਲੋ ਕੋਈ ਨਹੀਂ।
ਨੇਤਰੇ ਪਿੰਡ ਦੇ ਆ।
ਧਰਤੀ ਬਾਬਾ ਸੂਰਜ ਦੀ ਧਰਤੀ
ਨੇਤਰ ਦਾ ਹੀ ਹਾਂ ਜੀ।
ਆਪਣੇ ਕੋਲ ਸ਼ਿਲਾਜੀਤ ਆ ਵਧੀਆ ਆ ਗਈ ਆ ਮੇਰੇ ਵਾਲੇ।
ਤੇ ਉੱਥੇ ਵੀ ਪਿਆਰ ਭਰੇ ਸੱਦੇ, ਬਹੁਤ ਬਹੁਤ ਧੰਨਵਾਦ।
ਉਹ ਸ਼ਿਲਾਜੀਤ ਤਾਂ ਕਿਆ ਕਰਨੀ ਹੈ ਜੀ, ਇਹ ਤਾਂ ਚਾਹੀਦੀ ਹੈ ਜੀ।
ਭੇਲੂ ਆਇਆ ਬਰਸਾਲਪੁਰ ਦੀ ਧਰਤੀ ਦਾ, ਸਾਡੇ ਬਲਪ੍ਰੀਤ ਧਾਮ ਨਿਊਜ਼ੀਲੈਂਡ ਵਿੱਚ ਵਸਦਾ ਮੇਰੇ ਮਿੱਤਰੋ। ਆਹ ਮੁੰਡੇ ਨੇ 2000।